ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ 'ਚ ਗੁੰਡਾ ਗਰਦੀਦਾ ਹੋਇਆ ਨੰਗਾ ਨਾਚ ਉਹ ਗਿੱਧੇ ਝੱਟ ਜੁੜੂ ਮਾਨ 'ਚ ਲੇਟ ਹੋ ਗਏ ਉਹਨੇ ਗਾਲਾਂ ਗੂਲਾਂ ਕੱਢ ਸੱਡੀਆਂ ਇਹਨਾਂ ਨੂੰ ਤੇ ਇਹ ਬਾਅਦ ਵਿੱਚ ਲੇਬਰ ਵਾਲੇ ਵੀ ਥੋੜਾ ਜਿਹਾ ਔਖੇ ਦਿੱਤੇ ਹੋਏ ਆ ਕਿਤੇ ਜੋ ਦੀ ਦੁਕਾਨ 'ਚ ਵੜ ਗਿਆ ਉਹ ਕੁੜਦੇ ਹੀ ਜ਼ਿਆਦਾ ਮੱਕੀ ਦੀ ਫਸਲ ਸਿਕਾਉਣ ਨੂੰ ਲੈ ਕੇ ਹੋਈ ਦੇਰੀ ਤੋਂ ਅਖਿਆ ਵਿਵਾਦ ਸਰ ਕਿਸਾਨਾਂ ਦਾ ਕੀ ਮੁੱਦਾ ਹੁੰਦਾ ਵੀ ਸਾਡੀ ਜਿਹੜੀ ਫਸਲ ਆ ਉਹ ਖਰਾਬ ਨਾ ਹੋਵੇ بارش ਦਾ ਮੌਸਮ ਉਹਨਾਂ ਜਾ ਕੇ ਇਹ ਭਈਆ ਨੂੰ ਕਹੇ ਵੀ ਸਾਡੀ ਜਿਹੜੀ ਮੱਕੀ ਪਈ ਹੈ ਨਾ ਥੱਲੇ ਇਹਨੂੰ ਚੱਕ ਕੇ ਵਾਹ ਟਰਾਲੀ 'ਚ ਲਾ ਦਿਓ ਜਦੋਂ ਦੇਣ ਲੱਗੋ ਹਿਲਾਵਾਂਗੇ ਐਨੀ ਗੱਲ ਕਹਿੰਦੇ ਯਰ ਉਹਨਾਂ ਦੀ ਪਰਾਂ ਦਾਰੂ ਵੀ ਧੀਆ ਡਰਿੰਕ ਕੀਤੀ ਹੋਈ ਕੋਈ ਐਦਾਂ ਚਾਰਜ ਉਹ ਆਣ ਕੇ ਬੰਦੇ ਉਹਨਾਂ ਨੂੰ ਦਿਨੋਂ ਪੈ ਗਏ ਪ੍ਰਵਾਸੀ ਮਜ਼ਦੂਰ ਅਤੇ ਕਿਸਾਨ ਪਰਿਵਾਰ ਵਿਚਾਲੇ ਹੋਈ ਹਿੰਸਕ ਝੜਪ। ਉੱਤੀ ਨਹੀਂ ਮੈਂ ਦੁਪਹਿਰੇ ਵੀ ਉਹਨਾਂ ਕੋ ਗਿਆ ਮੈਂ ਕਿਹਾ ਨੂੰ ਵੇਚ ਦੀ ਬੇਲ ਤੇ ਮਾਰੋ ਇਹ ਸੁੱਕ ਜੂਗੀ। ਤੇ ਉਹ ਮੇਰੇ ਆਖੇ ਉਹਨਾਂ ਕੀ ਲੱਗੇ ਮੁੜ ਕੇ ਫੇ ਜਾ ਕੇ ਬੈਂਚ ਤੇ ਸੌਂਗੇ। ਹੁਣ ਮੈਂ ਕਦ ਕਰਕੇ ਆਇਆ ਤਾਂ ਫੇ ਉਹ ਜਾ ਕੇ ਬੈਂਚ ਦੇ ਉੱਤੇ ਮੈਂ ਕਿਹਾ ਜੇ ਤੁਸੀਂ ਮੱਕੀ ਨਹੀਂ ਖੋਲਣੀ ਟਰਾਲੀ ਬਾਹਰ ਖੜੀ ਆ ਤੁਸੀਂ ਇਹ ਚ ਲੱਦ ਦੋ ਸੇਰ ਦਾ ਮੀਹ ਆ। ਜ਼ਖਮੀ ਕਿਸਾਨ ਸਿਵਲ ਹਸਪਤਾਲ ਦੇ ਜ਼ੇਰੇ ਇਲਾਜ ਉਹਨਾਂ ਨੇ ਇਹਨਾਂ ਨੂੰ ਕੁੱਟਣ ਦੇ ਮਾਰਿਆ ਉਹਨਾਂ ਜਦੋਂ ਅੰਦਰੋਂ ਲੋਕ ਲਾ ਲਿਆ ਜੀ ਇਹਨਾਂ ਨੇ ਸ਼ੀਸ਼ੇ ਪੰਨੇ ਆ ਅੰਦਰ ਾਨ ਕੇ ਮਾਰ ਮਾਰ ਕੇ ਆ ਦੇਖੇ ਹੀ ਆ ਤੁਸੀਂ ਇਹ ਦੁਕਾਨ ਦਾ ਹਾਲ ਕੀ ਕੀਤਾ ਝੜਪਦਰਾਨਿਕ ਆਰਤੀ ਦੇ ਦਫ਼ਤਰ ਦੇ ਟੁੱਟ ਗਏ ਸ਼ੀਸ਼ੇ ਉਹ ਜੀ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਦੇ ਅੰਦਰ ਭਈਏ ਬੈਠੇ ਉਹਨਾਂ ਨੇ ਇਦਾਂ ਮੈਂ ਬਾਹ ਤੋਂ ਪੜਿਆ ਵੀ ਆ ਮੱਕੀ ਲਾ ਦੋ ਉਹ ਜਿੰਨੇ ਬਾਹਰ ਭਈਏ ਸੌ ਭਈਆ ਹੁਣ ਉਹਨਾਂ ਕੇ ਇਹਦੇ ਬੇਲ ਚ ਆ ਕੇਦੇ ਹੱਥ ਜਲੂੜਾ ਆ ਸਾਡੇ ਉਹਨਾਂ ਚੜਤਾ ਬਾਪੂ ਦੇ ਵੀ ਦਾਗਮਾਰੀ ਮੇਰੇ ਗੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਫੜਿਆ ਤਿੰਨੇ ਤਰਾ ਇੱਕ ਦੂਜੇ ਤੇ ਲਗਾ ਰੀਆਂ ਨੇ આરોਪ ਜਿਹੜਾ ਬੰਦੇ ਉੱਤੇ ਸੁੱਤਾ ਬੈ ਉਹਨੂੰ ਸਮਝਾਨ ਗਿਆ ਉਹ ਉਹਨੂੰ ਪੁੱਤਣਾ ਖੀਆ ਕੱਟੇ ਹੋ ਗਿਆ ਮਾਲ ਉਹਨੂੰ ਕੀ ਕਰਨ ਗਿੱਲੇ ਮਾਲ ਕੱਟੇ ਹੋ ਗਿਆ ਉਹਨਾਂ ਦਾ ਕੰਮ ਨਹੀਂ ਸੀਗਾ ਤੇ ਮਾਲ ਢੇਰ ਲਾ ਕੇ ਤੇਰਪਾਲਾ ਕੇ ਢੰਗ ਦਿਆ ਸੀ ਉਧਰ ਕਿਸਾਨ ਪਰਿਵਾਰ ਦਾ ਰੋਪ ਹੈ ਕਿ 100 ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਨੇ ਕੀਤਾ ਰੋੜੇ ਡਾਂਗਾ ਸੋਚਿਆਂ ਨਾਲ ਕੀਤਾ ਹਮਲਾ ਸਾਡੇ ਪਰਿਵਾਰ ਦੇ ਤਿੰਨ ਜੀਆਂ ਨੂੰ ਕੀਤਾ ਜ਼ਖਮੀ ਇਹਨਾਂ ਨੇ ਹੀ ਤੋੜੇ ਆਰਤੀਆਂ ਦੇ ਦਫ਼ਤਰ ਦੇ ਸ਼ੀਸ਼ੇ ਤੇ ਦੂਸਰੇ ਪਾਸੇ ਪ੍ਰਵਾਸੀ ਮਜ਼ਦੂਰਾਂ ਦਾ ਕਹਿਣਾ ਹੈ ਸਾਡੇ ਨਾਲ ਹੋਈ ਤੱਕੇਸ਼ਾਹੀ ਜਾਨ ਬਚਾਉਣ ਲਈ ਲੋਕੇ ਸੀ ਦੁਕਾਨ ਅੰਦਰ ਤਾਂ ਕਿਸਾਨਾਂ ਨੇ ਤੋੜੇ ਆਰਤੀ ਦੁਕਾਨ ਦੇ ਸ਼ੀਸ਼ੇ ਸਾਨੂੰ ਨਹੀਂ ਪਤਾ ਕਿ ਹੁਣ ਕਿਸਾਨ ਨੂੰ ਕੌਣ ਕਰ ਗਿਆ ਜ਼ਖਮੀ ਮੈਂ ਤਾਂ ਇੱਥੋਂ ਬਾਹਰ ਸੀ ਆ ਹੁਣੇ ਆਇਆ ਮੈਨੂੰ ਤੇ ਮੇਰੇ ਆ ਮਨੀਮ ਸਾਹਿਬ ਤੇ ਮੇਰੇ ਲੇਬਰ ਵਾਲੇ ਫੋਨ ਕਰਦੇ ਸੀ ਜੀ ਇੱਥੇ ਕੋਈ ਹੰਗਾਮਾ ਕਰਦੇ ਸਾਡੀ ਲੇਬਰ ਨਾ ਕਿਸੇ ਹੋਰ ਦੇ ਵੀ ਕੰਮ ਜਦੋਂ ਘਟ ਹੋਵੇ ਫੜ ਲੈਂਦੀ ਆ ਜੀ ਕੰਮ ਤੇ ਉਹਨਾਂ ਕਿਤੇ ਐ ਹੋਰ ਆ ਬਾਠ ਟਰੇਡਿੰਗ ਵਾਲੇ ਇਹਨਾਂ ਦਾ ਕੰਮ ਫੜਿਆ ਸੀ ਜ਼ਿੰਮੇਦਾਰ ਦੇ ਜਿਹੜੇ ਝੱਲ ਤੋਂ ਆ ਮੇਜਰ ਹੋਣੀ ਕੋਈ ਤੇ ਉਹ ਕਿਤੇ ਝਾੜੂ ਝੜੂ ਮਾਰਨ ਚ ਲੇਟ ਹੋ ਗਏ ਉਹਨੇ ਗਾਲਾਂ ਗੂਲਾਂ ਕੱਢ ਸੱਡੀਆਂ ਇਹਨਾਂ ਨੂੰ ਤੇ ਇਹ ਬਾਅਦ ਵਿੱਚ ਲੇਬਰ ਵਾਲੇ ਵੀ ਥੋੜਾ ਜਿਹਾ ਔਖੇ ਦਿੱਤੇ ਹੋਏ ਆ ਕਿਤੇ ਜੋ ਦੀ ਦੁਕਾਨ 'ਚ ਵੜ ਗਿਆ ਉਹ ਕੁੜਦੇ ਹੀ ਜ਼ਿਆਦਾ ਉਹਨਾਂ ਨੇ ਇਹਨਾਂ ਨੂੰ ਕੁੱਟਣ ਦੇ ਮਾਰਿਆ ਉਹਨਾਂ ਜਦੋਂ ਅੰਦਰੋਂ ਲੋਕ ਲਾ ਲਿਆ ਜੀ ਇਹਨਾਂ ਨੇ ਸ਼ੀਸ਼ੇ ਪੰਨੇ ਆ ਅੰਦਰ ਰਾਨ ਕੇ ਮਾਰ ਮਾਰ ਕੇ ਆ ਦੇਖੇ ਦੇਖਿਆ ਤੁਸੀਂ ਇਹ ਦੁਕਾਨ ਦਾ ਹਾਲ ਕੀ ਕੀਤਾ ਸਾਰੇ ਸ਼ੀਸ਼ੇ ਭੰਨ ਭੰਨ ਕੇ ਗੁੰਡਾਗਰਦੀ ਫੁੱਲ ਕੀਤੀ ਡਾਂਗਾ ਨਾਲ ਟਿੱਟਾਂ ਨਾਲ ਇਹ ਸਾਰਾ ਸਾਡਾ ਆਫਿਸ ਤੋੜਿਆ ਕਿ ਬਹੁਤ ਮਾੜੀ ਗੱਲ ਹੈ ਜੀ ਇਹ ਮਤਲਬ ਜੇ ਕਿਸੇ ਲੇਬਰ ਨਾਲ ਹੋ ਵੀ ਗਿਆ ਲੇਬਰ ਕੰਮ ਕਦੇ ਘੱਟ ਕਰਦੀ ਕਦੇ ਵੱਧ ਕਰਦੀ ਪਰ ਇਹ ਕਿਸੇ ਦੀਆਂ ਦੁਕਾਨਾਂ ਤੋੜਨ ਦਾ ਕੀ ਮਤਲਬ ਹੈ ਇਹ ਬਿਲਕੁਲ ਧੱਕੇਸ਼ਾਈ ਹੈ ਇਹਦਾ ਇਨਸਾਫ ਮਿਲਣਾ ਚਾਹੀਦਾ ਕੀ ਦੁਕਾਨ ਦਾ ਨਾਮ ਕੀ ਕਿੰਨਾ ਨੰਬਰ ਦੁਕਾਨ ਹੈ ਸੰਜਮ ਟਰੇਡਿੰਗ ਕੰਪਨੀ ਹੈ ਜੀ 133 ਨੰਬਰ ਦੁਕਾਨ ਹੈ ਕਿੰਨੇ ਕਬ ਜੀ ਘਟਣਾ ਹੈ ਆ ਮੈਨੂੰ ਲੱਗਦਾ ਜੀ ਏਦਾ ਹੀ ਘੰਟਾ ਹੋਇਆ ਹੋਊ ਮੈਂ ਆਪਣੇ ਹੋਰ ਦਫਤਰ ਗਿਆ ਸੀ ਏਜੰਸੀ ਵਾਲੇ ਤੇ ਮੈਨੂੰ ਇਹ ਪਿੱਛੇ ਫੋਨ ਕਰਦੇ ਮੈਨੂੰ ਬਾਹਰੋਂ ਕਿਤੇ ਫੋਨ ਆਇਆ ਤੇ ਇਹਦਾ ਤਾਂ ਮੇਰੇ ਕੋਲ ਚੱਕ ਨਹੀਂ ਹੋਇਆ ਤੇ ਲੇਬਰ ਹੋਰ ਕਿਸੇ ਦਾ ਚੱਕਿਆ ਤੇ ਮੈਂ ਭੱਜਿਆ ਉਥੋਂ ਜਦੋਂ ਉਹਨੇ ਦੱਸਿਆ ਵੀ ਇਦਾਂ ਲੜਾਈ ਹੋ ਗਈ ਆ ਤੇ ਉਹ ਮਾਰਨ ਨੂੰ ਫਿਰਦੇ ਸਾਡੇ ਬੰਦਿਆਂ ਨੂੰ ਤੇ ਦਫਤਰ ਤੇ ਵੀ ਮਤਲਬ ਹਮਲਾ ਕੀਤਾ ਉਹਨਾਂ ਨੇ ਮੈਂ ਉਥੋਂ ਭੱਜਿਆ ਤੇ ਆਉਂਦਿਆਂ ਨੂੰ ਆ ਸਾਰੀ ਘਟਨਾ ਹੋਈ ਹੋਈ ਆ ਹੁਣ ਪੁਲਿਸ ਆ ਮੈਂ ਕਰ ਰਿਹਾ ਜੀ ਬਲਕਾਰ ਮੁੰਸ਼ੀ ਨੂੰ ਫੋਨ ਕੀਤਾ ਉਹ ਇਥੋਂ ਬਦਲ ਹੋ ਗਿਆ ਸੀ ਤਾਂ ਮੈਂ ਹੁਣ ਹੋਰ ਇੱਕ ਨੰਬਰ ਤੇ ਆ ਉੱਤੇ ਕਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਮੰਗ ਕੀ ਕਰਨਾ ਚਾਹੁੰਦੇ ਆ ਮੰਗਿਆ ਜੀ ਇਹ ਗੁੰਡਾਗਰਦੀ ਆ ਸ਼ਰੇਆਮ ਬਿਲਕੁਲ ਗੁੰਡਾਗਰਦੀ ਆ ਇਹ ਲੇਬਰ ਆ ਇੰਨੇ ਆ ਤਬਕਾ ਬੈਠਾ ਵਿਚਾਰਾ ਇਹਨਾਂ ਨੂੰ ਪਿਆਰ ਨਾਲ ਜਾਂ ਕਿਤੇ ਮਾੜਾ ਮੋਟਾ ਦਬੇ ਇਹਨਾਂ ਤੋਂ ਕੰਮ ਕਰਾ ਲਓਗੇ ਤੇ ਜੇ ਇਹਨਾਂ ਨੂੰ ਕੁੱਟਣ ਲਈ ਭੇਜੋਗੇ ਤੇ ਪਿੱਛੇ ਜਾ ਕੇ ਹੋਰ ੜਦੀਆਂ ਦੇ ਦਫ਼ਤਰ ਤੋੜੋਗੇ ਤੇ ਇਹ ਕੋਈ ਇਹ ਕੋਈ ਸ਼ਰਾਫਤ ਵਾਲਾ ਗਮਾ ਜੀ ਇਹ ਤਾਂ ਗੁੰਡਾਗਰਦੀ ਹੋਗੀ ਕਿੰਨੇ ਕਿਲੋ ਸੀਗੇ ਮੈਂ ਤਾਂ ਇੱਥੇ ਨਹੀਂ ਸੀ ਕਿਨੇ ਸੀ ਇਹ ਆ ਸਾਡੇ ਮਨੀਮ ਸਾਹਿਬ ਦਫ਼ਤਰ ਦੇ ਅੰਦਰ ਸੀਗੇ ਤੁਸੀਂ ਪੰਜ ਪੰਜ ਗਿਣੇ ਸੀ ਜਿਨ੍ਹਾਂ ਨੇ ਮੁੰਡਿਆਂ ਨੇ ਆਣ ਕੇ ਸ਼ੀਸ਼ੇ ਬੰਨੇ ਆ ਜੀ ਸਾਰੇ ਇਹ ਸਾਇਆ ਚਾਲ ਨੂੰ ਬਿਲੋਂਗ ਕਰਦੇ ਲਈ ਚਾਲ ਨੂੰ ਸਾਰੇ ਮੇਜਰ ਸਿੰਘ ਨਾਸੂ ਦੇ ਤੇ ਦਾਣਾ ਮੰਡੀ ਚ ਕੀ ਘਟਨਾ ਕ੍ਰਮ ਵਾਪਰਿਆ ਅੱਜ ਕੋਈ ਮੇਰਾ ਨਾਮ ਮੁਖਤਾਰ ਸਿੰਘ ਆ ਪਿੰਡ ਚਾਲੀ ਵਾਲਾ ਮੱਤੀ ਜਿਹੜਾ ਦਾਣਾ ਮੰਡੀ ਜੋ ਆ ਕਾਰਨਾਮਾ ਕੀਤਾ ਜ਼ਿੰਮੇਵਾਰਾਂ ਦੇ ਨਾਲ ਲਿਆਕ ਤਿੰਨ ਬੰਦੇ ਦੱਸੋ ਤੇ 40 50 100 ਬਈਆ ਕਹਿੰਦੇ ਪੈ ਗਿਆ ਉਹਨਾਂ ਨੂੰ ਉਹਨਾਂ ਕੀ ਕਿਹਾ ਸਾਰੇ ਕਿਸਾਨਾਂ ਦਾ ਕੀ ਮੁੱਦਾ ਹੁੰਦਾ ਵੀ ਸਾਡੀ ਜਿਹੜੀ ਫਸਲ ਆ ਉਹ ਖਰਾਬ ਨਾ ਹੋਵੇ بارش ਦਾ ਮੌਸਮ ਆ ਉਹਨਾਂ ਜਾ ਕੇ ਇਹ ਭਈਆਂ ਨੂੰ ਕਹੇ ਵੀ ਸਾਡੀ ਜਿਹੜੀ ਮੱਕੀ ਪਈ ਹੈ ਨਾ ਥੱਲੇ ਇਹਨੂੰ ਚੱਕ ਕੇ ਵਾਹ ਟਰਾਲੀ 'ਚ ਲਾ ਦਿਓ ਜਦੋਂ ਦੇਣ ਲੱਗੋ ਹਿਲਾਵਾਂਗੇ ਐਨੀ ਗੱਲ ਕਹਿੰਦੇ ਯਰ ਉਹਨਾਂ ਦੀ ਪਹਿਲਾਂ दारू ਪੀਤੀ ਹੈ ਡਰਿੰਕ ਕੀਤੀ ਹੋਈ ਕੋਈ ਇਦਾਂ ਚਾਰਜ ਉਹ ਆਣ ਕੇ ਬੰਦੇ ਉਹਨਾਂ ਨੂੰ ਦਿਨਾਂ 'ਚ ਬੈ ਗਏ ਉਹ ਬਜ਼ੁਰਗ ਹਾਂਜੀ ਕੀ ਕਹੇ ਤੇ ਹਮਲਾ ਕੀਤਾ ਇਹ ਦੇਖੋ ਇਹ ਮੇਰਾ ਮੈਂ ਤੇ ਮੁੱਦਾ ਇਹ ਟਾਉਣਾ ਵੀ ਜਿਹੜਾ ਮਨੀਮ ਆ ਹੋ ਗਈ ਉਹਦੇ ਨਾਂ ਤੇ ਆਇਆ ਇਹ ਕੰਮ ਮੁਨੀਮ ਦਾ ਕੰਮ ਕੀ ਹੁੰਦਾ ਮੁਨੀਮ ਦਾ ਕੰਮ ਤਾਂ ਆਪ ਦੀ ਜਿਹੜੀ ਜਨਤਾ ਮਗਰ ਖੜੀ ਉਹਨੂੰ ਸਦਾ ਹਾਂ ਪਾ ਕੰਮ ਕਰਨਾ ਕਿ ਨਹੀਂ ਕਰਨਾ ਨਹੀਂ ਕਰਨਾ ਤੂੰ ਦਾ ਜਿੰਮੇਦਾਰ ਉਹਨੇ ਲਿਆਤੀ ਤਾਂ ਕਰ ਦਿਆ ਚੌਧਰੀ ਆਹੇ ਇਹਦੇ ਇਹਦੇ ਅੰਦਰ ਚ ਸਾਰੀ ਲੇਬਰ ਹੈਗੀ ਆ ਜਿਉਂ ਉਹਨਾਂ ਕੀਆ ਸਾਡੀ ਮੱਕੀ ਸਭਾ ਦੇ ਟ੍ਰਾਲੀ ਚ ਲੋਡ ਕਰਨ ਦਾ ਇਹਦਾ ਕਰਕੇ ਇਹਦਾ ਕਰਕੇ ਵੀ ਆਪਾਂ ਨੂੰ ਮੰਜੇ ਦੇ ਬਾਦ ਆ 6 ਟਾਂਕੇ ਬਜ਼ੁਰਗ ਦੇ ਲੱਗੇ ਲੱਗੇ 85 ਸਾਲ ਦਾ ਬਜ਼ੁਰਗ ਉਹ ਦੇਖੋ ਕਿਦਾਂ ਰਗਦਾ ਫਾਇਦਾ ਕੋਈ ਬੋਲ ਨਹੀਂ ਹੋ ਰਿਹਾ 14 ਸਾਲ ਦਾ ਬੱਚਾ ਤੇ 14 ਸਾਲ ਦਾ ਬੱਚਾ ਜਿਹੜਾ ਦੇਖੋ ਸੋਹਰਾ ਰੋਟੀ ਚਾਹਮਲ ਲੈ ਗਿਆ ਤਾਂ ਉਹਦੇ ਦੇ ਸੱਤ ਗਲੀ ਕਰ ਦਿੱਤੀ ਤੇ ਦੂਜਾ ਬੰਦਾ ਜਿਹੜਾ ਮੇਜਰ ਸਿੰਘ ਆ ਉਹ 40-42 ਸਾਲ ਦਾ ਬੰਦਾ ਹੋਆ ਤੇ ਉਹਦੇ ਸੱਚੇ ਸੇਤੂ ਹੀ ਮਾਰਿਆ ਉਹਦੇ ਤੇ ਉਹਦਾ ਦਾੜੀ ਪਟਕੇ ਦਾ ਪਾਰਦੀ ਸਾਟੀ ਨੂੰ ਬਲ ਲਾ ਦੇ ਤੇ ਕੀ ਇਹ ਕੀ ਕੀ ਕਾਨੂੰਨ ਆ ਕਿਥੋਂ ਦਾ ਇਹ ਭਈਆਂ ਨੂੰ ਇੰਨੀ ਖੁੱਲ ਮਿਲ ਗਈ ਸਾਡੇ ਪੰਜਾਬ ਚ ਵੀ ਆਪਾਂ ਇੱਥੇ ਆਣ ਕੇ ਵੀ ਅਜਿਹੀਦਾਰਾਂ ਨੂੰ ਮਾਰ ਕਰਨੀ ਆ ਹਾਰਦੀ ਇਹ ਨਹੀਂ ਜੋਗਾ ਹੈ ਨਹੀਂ ਇਹ ਹਾਰਦੀ ਇਹ ਹਾਰਦੀ ਕਿੱਥੇ ਹਾਰਦੀ ਉਹਨੂੰ ਕੋਈ ਬੋਲਦਾ ਨਹੀਂ ਸਾਡੀ ਹਾਰਦੇ ਉੱਪਰ ਕੀ ਆਜ ਇਹਦੀ ਹਾਰਦੇ ਉੱਪਰ ਹੈ ਜੀਵਿਦਾਰ ਦੇ ਤੇ ਇੰਨਾ ਸੱਟਾ ਲੱਗਿਆ ਬੰਦਾ ਮਰ ਗਿਆ ਫਿਰ ਇਹ ਹਾਰਦੀ ਨੂੰ ਪਤਾ ਲੱਗਾ ਮੇਰੇ ਆ ਕੰਮ ਹੋ ਗਿਆ ਹੋ ਭਾਈ ਹੁਣ ਮੰਗ ਕੀ ਕਰਨਾ ਚਾਹੁੰਦੇ ਮੰਗ ਮੈਂ ਇਹ ਗੱਲ ਨਹੀਂ ਚਾਹਨਾ ਕਿ ਇਹਨਾਂ ਨੂੰ ਸਾਥ ਮਿਲੇ ਇਹ ਜਿੰਨਾ ਜਿੰਨਾ ਇਹਨਾਂ ਦੇ ਗਾਰਨਾਮਾ ਸੱਟਾਂ ਲੱਗਿਆ ਇਹਨਾਂ ਨੂੰ ਸਾਜਦਾ ਇਹਦਾ ਭਈਆਂ ਨੂੰ ਪੂਰੀ ਸਾਜਦਾ ਚਾਹੀਦੀ ਨੇ ਤੋਂ ਬਾਹਰ ਚਾਹੀਦੇ ਮੜੀ ਜੋ ਇਹ ਤੈਨੂੰ ਚਾਹੀਦਾ ਕਾਟਦੀ ਦੁਕਾਨ ਦੇ ਜਿਹੜੇ ਸ਼ੀਸ਼ੇ ਤੋੜੇ ਗਏ ਉਹ ਦੋਸ਼ ਹੈ ਕਿ ਪਸਾਨਾ ਨੇ ਸ਼ੀਸ਼ੇ ਤੋੜੇ ਉਹ ਕੀ ਮਾਮਲਾ ਵਾ ਦੇਖੋ ਭਾਜੀ ਇਹ ਵੀ ਮੈਂ ਦੱਸ ਦਿੰਦਾ ਹੁਣ ਇਹ ਦੱਸੋ ਤਿੰਨ ਬੰਦੇ ਆ ਜਿਹੜੇ ਜੀਵਿਦਾਰ ਉਹ ਆਪਦੇ 100 ਬੰਦੇ ਤੋਂ ਜਾਨ ਵੇਚਾਉਣ ਦੇ ਕਿ ਸ਼ੀਸ਼ੇ ਤੋੜਨਗੇ ਉਹ ਤੇ ਇਹਨਾਂ ਦੇ ਆਪਦੇ ਭਈਏ ਜਿਹੜੇ ਇਧਰੋਂ ਰੋੜਾ ਚਲਾ ਰਹੇ ਆ ਇਹਨਾਂ ਦਾ ਆਪ ਦਾ ਬਜਾਗੀ ਦਾ ਤਾਂ ਆਪਦੀ ਦੁਕਾਨ ਦੀ ਸੀੜੇ ਤੇ ਵੱਜਣਦੇ ਆ ਤੇ ਉਹ ਕਹਿੰਦੇ ਇਹਨਾਂ ਤੋੜਿਆ ਇਹਨਾਂ ਕੋਲ ਜਾਰੇ ਇੱਕ ਦਾ ਗੁੱਟ ਟੁੱਟ ਗਈ ਉਹ ਮੇਜਰ ਸਿੰਘ ਦਾ ਦੂਜਾ ਬਜ਼ੁਰਗ ਦੇਖੋ ਤੁਸੀਂ ਆ ਵੀ ਦੇਖ ਲਓ ਕੈਮਰੇ ਦੀ ਵੀਡੀਓ ਆਈ ਹੋਣੀ ਆ ਵੀ ਕਿਦਾਂ ਉਹ ਬਜ਼ੁਰਗ ਦੇ ਰੋੜੇ ਮਾਰ ਲੂਗਾ ਕਿ ਆਪਦੀ ਜਾਨ ਵਜਾਊਗਾ ਜਿਹੜਾ ਬੰਦਾ ਨਿਹੱਕ ਬਿਆ ਮੰਜੇ ਦੇ ਇਸ ਟਾਈਮ ਸੀਸੀਟੀਵੀ ਕੈਮਰੇ ਵੀ ਹੈਗੇ ਖੰਗਾਲ ਨੇ ਮੈਂ ਕਹੇ ਜੇ ਐਸੀ ਮੈਂ ਹੁਣ ਇਹ ਵੀ ਕਹਿ ਰਿਹਾ ਮੈਂ ਵੀ ਕਿਸਾਨ ਆ ਮੈਂ ਕਹਿ ਰਿਹਾ ਕਿ ਜੇ ਸੀਸੀਟੀਵੀ ਕੈਮਰੇ ਤੇ ਸਾਡੇ ਬੰਦਿਆਂ ਦੇ ਰੋੜੇ ਵੱਜ ਜਵੇ ਨਾ ਜੀਹੇ ਤੋੜਿਆ ਤੇ ਜੀ ਸਵੇਰੇ ਪਵਾ ਕੇ ਦਊਗਾ ਪਹਿਲੇ ਨਰ ਦੇ ਆਪ ਪਵਾ ਕੇ ਦਊਗਾ ਜੇ ਇਦਾਂ ਨਹੀਂ ਕੋਈ ਗੱਲ ਮਾਰਦਾ ਜੇ ਭਈਆਂ ਤੇ ਫੇ ਭਈਆਂ ਦਾ ਜਾ ਜਾ ਨੀਮ ਹੋਊਗਾ ਅਕਦਾਰ ਤੇ ਜਾਓ ਭਈਏ ਖੁਦਾਬੋਂ ਦੀ ਅੱਛਾ ਦੱਸ ਕਿ ਕਿੱਥਾ ਮੇਰਾ ਮੇਦਰ ਸਿੰਘ ਨਾ ਇਹ ਪਿੰਡ ਚਾ ਲਈ ਵਾਲਾ ਮੈਂ ਸ਼ਾਮੀ ਗਿਆ ਹੀ ਉੱਤੇ ਆੜ ਤੇ ਪੱਦ ਕਰਕੇ ਬਾੜ ਸਾਹਿਬ ਦੇ ਤੇ ਉੱਤੇ ਨਾ ਮੱਕੀ ਫੋਲੀ ਪਈ ਕ ਪਰਸੋਂ ਦੀ ਕੱਲ ਤੋਂ ਪਣੀ ਲੱਗੀ ਤੇ ਅੱਜ ਉਹਨਾਂ ਸਕਲ ਵੀ ਫੁੱਲੀ ਥੋੜੀ ਜੀ ਤੇ ਅੱਜ ਵੀ ਫੁੱਲੀ ਆ ਤੇ ਅੱਜ ਵੀ ਸੁੱਕੀ ਨਹੀਂ ਮੈਂ ਦੁਪਹਿਰੇ ਵੀ ਉਹਨਾਂ ਕੋ ਗਿਆ ਮੈਂ ਕਿਹਾ ਇਹਨੂੰ ਵਿੱਚ ਦੀ ਬਿਲ ਕੇ ਮਾਰੋ ਇਹ ਸੁੱਕ ਜੂਗੀ ਤੇ ਉਹ ਮੇਰੇ ਆਖੇ ਉਹਨਾਂ ਦੀ ਲੱਗੇ ਮੁੜ ਕੇ ਫੇ ਜਾ ਕੇ ਬੈਂਚ ਤੇ ਸੌਂਗੇ ਹੁਣ ਮੈਂ ਕੱਦ ਕਰਕੇ ਆਇਆ ਤਾਂ ਫੇ ਉਹ ਜਾ ਕੇ ਬੈਂਚ ਦੇ ਉੱਤੇ ਮੈਂ ਕਿਹਾ ਜੇ ਤੁਸੀਂ ਮੱਕੜੀ ਨਹੀਂ ਫੋਲਣੇ ਟਰਾਲੀ ਬਾਹਰ ਖੜੀ ਆ ਤੁਸੀਂ ਇਹਦੇ ਤੋਂ ਲੱਦ ਦੋ ਸੇਰ ਦਾ ਮੀਂਹ ਆ ਤੇ ਅਸੀਂ ਇਹਨੂੰ ਘਰੇ ਲੈ ਗਏ ਜਦੋਂ ਮੀਂਹ ਦਾ ਹਟ ਜੂਗਾ ਤਾਂ ਅਸੀਂ ਬਾਹਰ ਚ ਲਿਆਵਾਂਗੇ ਇੱਥੇ ਮੰਡੀ ਉਹ ਜੇ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਦੇ ਅੰਦਰ ਭਈਏ ਬੈਠੇ ਉਹਨਾਂ ਨੇ ਇਦਾਂ ਮੈਂ ਬਾਹ ਤੋਂ ਪੜਿਆ ਵੀ ਆ ਮੱਕੀ ਲਾ ਦੋ ਉਹ ਜਿੰਨੇ ਬਾਹਰ ਭਈਏ 100 ਭਈਆ ਉਹਨਾਂ ਕਹਿੰਦੇ ਬੇਲ ਚਾਇਆ ਕਿਤੇ ਹੱਥ ਜਰੂੜਾ ਆ ਸਾਡੇ ਉਹਨਾਂ ਛੱਡਦਾ ਬਾਪੂ ਦੇ ਵੀ ਦਾੰਗ ਮਾਰੀ ਮੇਰੇ ਡੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਪੜਿਆ ਤੇ ਇਥੋਂ ਨਿਕਲੇ ਤੇ ਮੁੜ ਕੇ ਪਾਰਲੀ ਦੁਕਾਨ ਤੇ ਚਲੇ ਗਏ ਜਿਹੜੇ ਬਾਹਰ ਹੀ ਗਏ 100 ਭਈਆ ਉਹਨਾਂ ਰੋੜੇ ਸ਼ੁਰੂ ਕਰਤੇ ਤੇ ਉਹਨਾਂ ਦੇ ਛੀਚਣ ਦੇ ਰੋੜੇ ਵੱਜੇ ਪਰ ਉਹ ਕਹਿੰਦੇ ਛੀਸ਼ੇ ਦੇ ਰੋੜੇ ਤੁਸੀਂ ਮਾਰੇ ਅਸੀਂ ਕਿੱਥੋਂ ਮਾਰ ਲਾਂਗੇ ਮੇਰੇ ਨਾਲ ਤਾਂ ਜਵਾਕ ਹੀ ਨਿਕੇ ਨੇ ਕਿ ਮੇਰਾ ਤਾਂ ਗੁੱਟ ਪਹਿਲਾਂ ਹੀ ਤੋੜਤਾ ਹੀ ਬਾੜ ਸਾਹਿਬ ਦੀ ਦੁਕਾਨ ਤੇ ਸੇਰ ਬਾਪੂ ਦਾ 파ੜਤਾ ਹੀ ਰੋਣੇ ਕੀ ਮਾਰਨੇ ਤੁਸੀਂ ਦੱਸੋ ਮੈਂ ਮਾਰ ਸਕਦਾ ਹਾਂ ਨਾ ਜਖਮੀ ਹੋਏ ਤੁਹਾਡੇ ਜਖਮੀ ਇਹ ਤਿੰਨ ਜਣੇ ਹੋਏ ਜੀ ਕੀ ਕੀ ਨਾਮ ਹਨ ਇਹ ਇੱਕ ਮਨਕੀਰ ਤੇ ਇੱਕ ਕੀ ਕੀ ਨਾਮਾ ਇੱਕ ਮਨਕੀਰ ਤਾਂ 14 ਸਾਲ ਦਾ ਤੇ ਬਾਪੂ ਮੇਰਾ ਮਹਿੰਦਰ ਸਿੰਘ ਉਹ ਹੈਗਾ 85 ਸਾਲ ਦਾ ਆਪਨੀ ਲੱਗੀ ਆ ਉਹਦਾ ਸੇਰ 파ੜਦਾ ਜੀ ਉਹਦੇ ਟਾਂਕੇ ਲੱਗੇ ਸਿਰ 'ਚ ਫੁੱਟ ਨਹੀਂ ਪੜਿਆ ਉਹਨਾਂ ਬਈਆਂ ਨੇ ਔਰ ਕੀ ਮੰਗੀ ਕਰਨਾ ਚਾਹੁੰਦੇ ਮੰਗ ਕਰਦੇ ਕਿ ਭਈਏ ਆੜਤਾਾਂ ਤੇ ਬੈਠੇ ਆ ਤੇ ਆੜਤਾਾਂ ਦੇ ਜਿਹੜੇ ਮੁਨੀਮ ਆ ਉਹ ਸਾਡੇ 'ਸਦਲ' ਪੈਂਦੇ ਆ ਜਿਹੜੇ ਸਾਡੇ ਉੱਤੇ ਕੋਈ ਵੀ ਸਾਹਬ ਆ ਉੱਤੇ ਉਹਨਾਂ ਦਾ ਪੱਲੇਦਾਰ ਉਸਨ ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਕੋ ਹੁੰਦਾ ਨਹੀਂ ਇਹ ਮੇਰੇ ਹੀ ਆ ਤੇ ਉਹਨੇ ਆਪ ਦੀ ਕਬੂਤੀ ਚ ਸਾਨੂੰ ਘਟਾਇਆ ਉੱਤੇ ਮੇਰੀ ਦਾੜੀ ਪੱਟੀ ਤੋਂ ਆ ਦੇਖੋ ਬਣਾਈਨ ਮੇਰੀ ਆ ਤੀੜੀ ਹੋਈ ਨਹੀਂ ਪੱਟੀ ਮੇਰੇ ਡੰਡੇ ਬਹੁ ਮਾਰੇ ਪਿੱਛੇ

ਕੁਝ ਜਰਾ ਤੁਹਾਡੇ ਮਾਲਕ ਹੈਗਾ ਤੇਰੇ ਚੌਧਰੀ ਆ ਉਹਨੂੰ ਕੋ ਸਦਾ ਉਹਦਾ ਬਾਪੂ ਦਾ ਗਲਤੀ ਨਹੀਂ ਹੈ ਕੋਈ ਬਾਪੂ ਜਿਹੜਾ ਹੈ ਨਾ ਬਾਪੂ ਕਹਿੰਦਾ ਰਹਿੰਦੇ ਰਹਿੰਦੇ ਠੀਕ ਹੈ ਜੀ ਬਾਪੂ ਜਿਹੜਾ ਨਾ ਬਾਪੂ ਸਾਰੇ ਤੇਰੇ ਬੇਕੇ ਸਿਕਾਇਆ ਤਿੰਨ ਬੰਦੇ ਆ ਸੀ ਓਏ ਸਾਰੇ ਬੰਦੇ ਆ ਫੇ ਕਮਲ ਦੇ ਹੈਗਾ ਜੀ ਜਿਹੜਾ ਬੰਦੇ ਉੱਥੇ ਸਤਾਵੇ ਉਹਨੂੰ ਇਹ ਸੰਗਾਨ ਗਿਆ ਉਹ ਉਹਨੂੰ ਪੁੱਟਣ ਲੱਗਿਆ ਕੱਟੇ ਹੋ ਗਿਆ ਮਾਲ ਉਹਨੂੰ ਕੀ ਕਰਨਾ ਗਿੱਲੇ ਮਾਲ ਕੱਟੇ ਹੋ ਗਿਆ ਉਹਨਾਂ ਦਾ ਕੰਮ ਨਹੀਂ ਸੀਗਾ ਉਹਦੇ ਮਾਲ ਢੇਰ ਲਾ ਕੇ ਤੇਰੇ ਪਾਲਾਂ ਕੇ ਧੰਗ ਦਿਆ ਸੀ कुछ तो हो गया सारी धुख मेरा सो गया हूँ अपना कमल दमाल भर के आया हूँ चाली आने वाला सी हम पढ़ना सी हो आप एक सौ तेती नंबर दुकान पर जी तो वो कटन लग गया मेरे गाल दब दिया जी गला दब दिया फिर मैं जान चला के भागा वहाँ से तो उसे एक सौ तेती नंबर दुकान से मेरी चपत लगा के शीशा तोड़ दिया जी